ਹਾਂਜੀ, ਹੁਣ ਜੋ ਸੀਐਮ Bhagwant Mann ਦਾ ਪਹਿਲਾ ਬਿਆਨ ਆਇਆ ਸਾਹਮਣੇ, ਪਹਿਲੀ ਵਾਰ ਦੇਖਿਆ ਜਾ ਰਿਹਾ, ਕਿਉਂਕਿ ਜਿਹੜੀ ਘਟਨਾ ਵਾਪਰਦੀ ਆ, ਸਾਡੇ ਇੱਕ ਸੱਤ ਬੱਚੇ ਮਾਰੇ ਜਾਂਦੇ ਆ, ਜਿਹੜਾ ਇੱਕ ਡਿੱਪਰ ਨਾਲ ਟਕਰਾ ਕੇ, ਵੈਨ ਦੇ ਵਿੱਚ ਬੱਚੇ ਹੁੰਦੇ ਆ, ਸੱਤ ਬੱਚੇ ਜਿਹੜੇ ਕਿ ਬਈ ਸਕੂਲ ਵੈਨ ਆ ਰਹੀ ਹੁੰਦੀ ਆ, ਤਾਂ ਜਿਹੜੀ ਇਹ ਘਟਨਾ ਵਾਪਰੀ ਆ, ਬਹੁਤ ਇੱਕ ਮੰਦਭਾਗੀ ਖਬਰ ਆ। ਤੇ ਜਿਹਦੇ ਵਿੱਚ ਆਪਾਂ ਪਹਿਲੀ ਤੁਹਾਨੂੰ ਇੱਕ ਵੀਡੀਓ ਸੁਣਾਉਣ ਜਾ ਰਹੇ ਹਾਂ, ਜੋ ਸੀਐਮ ਮਾਨ ਨੇ ਕੁਝ ਚੰਗਾ ਕੰਮ ਕੀਤਾ, ਪਹਿਲੀ ਵਾਰ ਸਾਹਮਣੇ ਆਏ ਆ। ਵੈਸੇ ਤਾਂ ਘਟਨਾ ਪੰਜਾਬ 'ਚ ਬਹੁਤ ਵਾਪਰੀਆਂ, ਕਿੰਨੇ ਨੌਜਵਾਨ ਸਾਡੇ ਜਿਹੜੇ ਬੇਕਸੂਰ ਪੰਜਾਬ ਪੁਲਿਸ ਨੇ ਮਾਰ ਦਿੱਤੇ ਗਏ, ਪਰ ਹੁਣ ਕੁਝ ਕੁ ਜੋ ਇਹਨਾਂ ਨੇ ਆਪਣੇ ਬੰਨੀਓਂ ਕੁਝ ਚੰਗਾ ਬੋਲਿਆ, ਕੁਝ ਸਾਡੇ ਜਿਹੜੇ ਬੱਚਿਆਂ ਦੀ, ਛੋਟਿਆਂ ਦੀ, ਮਾਸੂਮ ਦੀ ਮੌਤ ਹੋਈ ਆ। ਤੇ ਪਹਿਲੇ ਨੰਬਰ ਤੇ ਆਪਾਂ ਕਹਿ ਦਈਏ ਵੀ ਜਿਹੜੇ ਇਹ ਰੋਡ ਆ ਭੀੜੇ ਹੋਣ ਕਾਰਨ ਆ, ਤੇ ਜਿਹੜਾ ਅੱਗੋਂ ਚਲਾ ਰਿਹਾ ਸੀ ਡਿੱਪਰ, ਜਿਹਨੂੰ ਆਪਾਂ ਪੰਜਾਬੀ 'ਚ ਕਹਿ ਦਿੰਦੇ ਆ ਡੈਂਪਰ ਜੇ ਹੁੰਦੇ ਆ ਜਿਹੜੇ, ਉਹਨੂੰ ਡਿੱਪਰ ਲਿਖ ਰੱਖਿਆ ਇਹਨਾਂ ਨੇ, ਤਾਂ ਉਹ ਇੱਕ ਬੱਚਾ ਸੀ ਅੱਗੇ ਉਹ ਵੀ ਚਲਾਉਣ ਵਾਲਾ, 19 ਕੁ ਸਾਲ ਦੀ ਉਮਰ ਸੀ, ਜ਼ਿਆਦਾ ਹੀ ਨਹੀਂ। ਤਾਂ ਆਪਾਂ ਇੱਕ ਪਹਿਲਾਂ ਵੀਡੀਓ ਸੁਣਾ ਦਈਏ Bhagwant Mann ਦੀ, ਫਿਰ ਆਪਾਂ ਅਗਲੇ ਵਿਚਾਰ ਸਾਂਝੇ ਕਰਾਂਗੇ। 2 ਕੁ ਮਿੰਟ ਦੀ ਵੀਡੀਓ ਸੁਣਾਵਾਂਗੇ, ਸੁਣੋ।
ਛੋਟੇ ਛੋਟੇ ਫੁੱਲਾਂ ਵਰਗੇ ਬੱਚੇ ਸਕੂਲ ਤੋਂ ਪੜ੍ਹ ਕੇ ਵਾਪਸ ਆ ਰਹੇ ਸੀ ਤਾਂ ਉਹਨਾਂ ਦੀ ਗੱਡੀ ਦਾ ਐਕਸੀਡੈਂਟ ਹੋਇਆ। ਤੇ ਪੁਲਿਸ ਪ੍ਰਸ਼ਾਸਨ ਵੱਲੋਂ ਪ੍ਰੋਪਰ ਤਰੀਕੇ ਨਾਲ FIR ਨਹੀਂ ਕੀਤੀ, ਉਹਦਾ ਵੀ ਮੌਕੇ ਤੇ ਆਰਡਰ ਦਿੱਤਾ ਗਿਆ ਤੇ ਜਿਹੜੇ ਪੁਲਿਸ ਅਧਿਕਾਰੀ ਜ਼ਿੰਮੇਵਾਰ ਨੇ ਉਸ ਡਿਲੇ ਦੇ ਵਿੱਚ, ਉਹਨਾਂ ਨੂੰ ਲਾਈਨ ਹਾਜ਼ਰ ਜਾਂ ਬਦਲੀ ਉਹਨਾਂ ਦੀ ਕੀਤੀ ਜਾਊਗੀ। ਇਹਨੂੰ 4 ਲੇਨ ਬਣਾਉਣ ਦਾ ਜਿਹੜਾ ਪ੍ਰੋਜੈਕਟ ਹੈ, ਡੀਸੀ ਸਾਹਿਬਾਂ ਨੂੰ ਕਹਿਤਾ ਕਿ ਸਾਰਾ ਇਹਦਾ ਬਣਾ ਕੇ ਜਿਹੜਾ ਸਰਵੇ ਵਗੈਰਾ, ਪੈਸੇ ਦੀ ਕੋਈ ਕਮੀ ਨਹੀਂ ਇਸ ਪਾਤੜਾਂ ਤੱਕ ਹੈ। ਹਸਪਤਾਲ ਅਪਗ੍ਰੇਡ ਹੁੰਦਾ, ਸ਼ਾਇਦ ਕੁਝ ਬੱਚਿਆਂ ਦੀਆਂ ਜਾਨਾਂ ਬਚ ਕੇ। ਮੰਦਭਾਗੀ ਘਟਨਾ ਜਿਹੜੀ ਸਮਾਣਾ ਵਾਸੀਆਂ ਨੂੰ ਝੱਲਣੀ ਪਈ, ਸਾਰੇ ਵਾਸੀਆਂ ਨੂੰ ਕਹੂੰਗਾ, ਇਕੱਲੇ ਸੱਤ ਪਰਿਵਾਰ ਨਹੀਂ, ਕਿਉਂਕਿ ਬੱਚੇ ਸਭ ਦੇ ਸਾਂਝੇ ਹੁੰਦੇ ਆ। ਛੋਟੇ ਛੋਟੇ ਫੁੱਲਾਂ ਵਰਗੇ ਬੱਚੇ ਸਕੂਲ ਤੋਂ ਪੜ੍ਹ ਕੇ ਵਾਪਸ ਆ ਰਹੇ ਸੀ ਤਾਂ ਉਹਨਾਂ ਦੀ ਗੱਡੀ ਦਾ ਐਕਸੀਡੈਂਟ ਹੋਇਆ, ਜਿਹਦੇ ਵਿੱਚ ਸੱਤ ਬੱਚਿਆਂ ਦੀ ਉਸੇ ਮੌਕੇ ਤੇ ਲਗਭਗ ਬੜੀ ਦਰਦਨਾਕ ਮੌਤ ਹੋਈ, ਬਾਕੀ ਬੱਚੇ ਜ਼ਖਮੀ ਹੋਏ। ਸੋ ਕੁਝ ਪਰਿਵਾਰਾਂ ਵੱਲੋਂ ਅੱਜ ਮੈਂ ਡਿਟੇਲ ਨਾਲ ਗੱਲ ਕੀਤੀ ਹੈ। ਕੁਝ ਇਨਸਾਫ ਦੀ ਮੰਗ ਹੈ। ਦੇਖੋ, ਬੱਚਿਆਂ ਨੂੰ ਤਾਂ ਵਾਪਸ ਲਿਆ ਨਹੀਂ ਸਕਦੇ, ਪਰ ਇਹ ਹੈ ਕਿ ਉਹਨਾਂ ਦੇ ਨਾਲ ਖੜੀਏ, ਉਹਨਾਂ ਦੇ ਹੰਝੂ ਪੂੰਝੀਏ, ਹੌਸਲਾ ਦਈਏ। ਸਿਆਣੇ ਕਹਿੰਦੇ ਆ ਕਿ ਖੁਸ਼ੀਆਂ ਵੰਡਣ ਨਾਲ ਦੁੱਗਣੀਆਂ ਹੋ ਜਾਂਦੀਆਂ, ਦੁੱਖ ਵੰਡਣ ਨਾਲ।
ਹਾਂਜੀ, ਇਹ ਸੀਐਮ Bhagwant Mann ਦਾ ਇੱਕ, ਮੈਂ ਤਾਂ ਪਹਿਲੀ ਵਾਰ ਦੇਖ ਰਿਹਾ ਗਾ ਵੀ ਜਿਹੜਾ ਕੁਝ, ਚਲੋ ਬਹੁਤ ਵਧੀਆ ਚੰਗੀ ਗੱਲ ਆ ਜਿਹੜਾ ਇੱਕ ਪਰਿਵਾਰ ਨਾਲ ਖੜ੍ਹੇ ਜਾ ਕੇ, ਜਿਹੜੇ ਸੱਤ ਪਰਿਵਾਰ ਆ, ਇੱਕ ਵੀ ਨਹੀਂ ਪਰਿਵਾਰ ਤਾਂ। ਵੈਸੇ ਜਿਹੜੀ ਮੰਦਭਾਗੀ ਖਬਰ ਆ ਇਹ, ਛੋਟੇ ਛੋਟੇ ਬੱਚਿਆਂ ਮਾਸੂਮਾਂ ਦੀ ਇੱਕ ਮੌਤ ਹੋ ਜਾਂਦੀ ਹੈ, ਸਕੂਲ ਦੇ ਵਿੱਚੋਂ ਵਾਪਸ ਆ ਰਹੇ ਆ। ਤੇ ਪਰ ਇਹ ਜਿਹੜੇ ਰੋਡ ਬਣੇ ਆ, ਪੰਜਾਬੀ 'ਚ ਦੱਸ ਦਈਏ ਆਪਾਂ ਤਾਂ, ਜਿਹੜੇ ਰੋਡ ਬਣੇ ਆ ਭੀੜੇ ਹੋਣ ਕਾਰਨ ਇਹ ਐਕਸੀਡੈਂਟ ਹੁੰਦੇ ਆ। ਤੇ ਜਿਹੜਾ ਅੱਗੋਂ ਚਲਾਉਣ ਵਾਲਾ ਸੀ, ਦੱਸਿਆ ਜਾਂਦਾ ਵੀ ਉਹ ਵੀ ਛੋਟੀ ਉਮਰ ਦੀ ਸੀ। ਪਹਿਲਾ ਨੰਬਰ ਤਾਂ ਉਹਦੇ ਕੋਲ ਲਾਇਸੈਂਸ ਹੈ ਨਹੀਂ ਸੀ, ਤਾਂ ਇਹ ਆਪਾਂ ਇਹੀ ਅਪੀਲ ਕਰਦੇ ਹਾਂ ਸਰਕਾਰਾਂ ਨੂੰ ਵੀ ਜਿਹੜਾ ਕੋਈ 18 ਸਾਲ ਤੋਂ ਥੱਲੇ ਥੱਲੇ, ਵੈਸੇ ਤਾਂ ਇਹ ਕਾਨੂੰਨ ਹੈਗਾ ਹੀ ਆ ਵੀ ਮੋਟਰਸਾਈਕਲ ਵੀ ਨਹੀਂ ਚਲਾ ਸਕਦਾ, ਤਾਂ ਇਹ 19 ਸਾਲ ਤੱਕ ਵੀ ਆਪਾਂ ਕਹਾਂਗੇ ਵੀ ਜੇ ਪਹਿਲੇ ਨੰਬਰ 'ਤੇ ਤਾਂ ਲਾਇਸੈਂਸ ਬਣਿਆ ਹੋਣਾ ਚਾਹੀਦਾ, ਦੂਜਾ ਨੰਬਰ 25 ਸਾਲ ਤੋਂ 28 ਸਾਲ ਤੋਂ ਉੱਤੇ ਹੋਣਾ ਚਾਹੀਦਾ ਜਿਹੜਾ ਕੋਈ ਡਰਾਈਵਰ ਵੱਡੇ ਰੋਡ 'ਤੇ ਚਲਾ ਰਹੇ ਆ ਜਿਹੜੇ। ਹੁਣ ਬੱਚਾ ਦੱਸਿਆ ਜਾਂਦਾ 19 ਸਾਲ ਦਾ, ਤਾਂ ਇੱਕ ਬੱਚਿਆਂ 'ਚ ਵੀ ਨਹੀਂ ਹੈਗਾ ਜੇ ਦੇਖੀਏ ਤਾਂ। 19 ਸਾਲ ਦਾ ਤਾਂ ਬਹੁਤ ਹੁਸ਼ਿਆਰ ਹੁੰਦਾ, ਜਦੋਂ ਟਰੱਕ ਫੜਾ ਰੱਖਿਆ ਉਹਨੂੰ ਇੱਕ ਪਾਸੇ, ਡੈਂਪਰ ਜਿਹੇ ਹੁੰਦੇ ਆ ਜਿਹੜੇ ਤੁਸੀਂ ਦੇਖਦੇ ਹੀ ਆ ਲੰਘਦੇ, ਮਿੱਟੀਆਂ ਦੇ ਭਰੇ ਹੁੰਦੇ ਆ ਫੁੱਲ ਉੱਤੋਂ ਤੱਕ, ਓਵਰਡੋਜ਼ ਪਾ ਲੈਂਦੇ ਆ ਇਹ, ਤਾਂ ਐਕਸੀਡੈਂਟ ਹੀ ਹੋਣਾ, ਹੋਰ ਕੀ ਹੋਣਾ। ਅਤੇ ਮਾਸੂਮ ਬੱਚਿਆਂ ਦੀਆਂ ਜਾਨਾਂ ਚਲੀਆਂ ਗਈਆਂ। ਤਾਂ ਇਹ ਮੰਦਭਾਗੀ ਖਬਰ ਆ ਬਾਈ, ਤਾਂ ਪਰ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ, ਕਿਉਂਕਿ ਖਬਰਾਂ ਆਪਾਂ ਹਰ ਰੋਜ਼ ਹੀ ਪਾਉਂਦੇ ਰਹਿੰਦੇ ਹਾਂ। ਤਾਂ ਜਿਹੜੀ ਇਹ ਖਬਰ ਸੀ ਇਹ ਵੀ ਤੁਹਾਡੇ ਨਾਲ ਸਾਂਝੀ ਕਰਨੀ ਸੀ, ਕਿਉਂਕਿ ਸਾਡੇ ਇੱਕ ਤਾਂ ਪੰਜਾਬ ਦਾ ਮਾਹੌਲ ਵੈਸੇ ਖਰਾਬ ਹੋ ਰਿਹਾ, ਪੰਜਾਬ ਪੁਲਿਸ ਨੇ ਕਿੰਨੇ ਨੌਜਵਾਨ ਬੇਕਸੂਰ ਮਾਰ ਦਿੱਤੇ ਜਾਂਦੇ ਆ। ਪਰ ਜਿਹੜਾ ਅੱਜ ਦਾ ਟੌਪਿਕ ਆ ਇਹ ਬਸ ਇਹੀ ਆ ਵੀ ਚੰਗੀ ਗੱਲ ਕਰੀ ਆ ਉਹ Bhagwant Mann ਨੇ ਕਰੀ ਆ, ਅੱਜ ਇਹ ਪਰਿਵਾਰਾਂ ਕੋਲੇ ਪਹੁੰਚੇ ਆ। ਇਹ ਸਕੂਲ ਵਾਲੇ ਬੱਚਿਆਂ ਨੂੰ ਲੈ ਕੇ ਜਿਹੜੇ 7 ਬੱਚਿਆਂ ਦੀ ਡੈਥ ਹੁੰਦੀ ਆ, ਤਾਂ ਉੱਥੇ ਇੱਕ ਹਸਪਤਾਲ ਦੱਸਿਆ ਜਾਂਦਾ ਵੀ ਪਤਾ ਨਹੀਂ ਅਪਡੇਟ ਪੰਜਾਬੀ 'ਚ ਤਾਂ ਵੈਸੇ ਇਹਨਾਂ ਨੇ ਦੱਸਿਆ ਨਹੀਂ ਵੀ ਅਪਡੇਟ ਹੈ ਨਹੀਂ ਸੀ, ਪਤਾ ਨਹੀਂ ਤਾਂ ਇਹ ਕਹਿ ਰਹੇ ਆ ਵੀ ਉੱਥੇ ਹਸਪਤਾਲ ਹੈ ਨਹੀਂ ਸੀ। ਅਤੇ ਕੁਝ ਆਪਾਂ ਕਿਉਂਕਿ ਪੰਜਾਬੀ ਵਾਲੇ ਆਪਾਂ ਤਾਂ ਪੰਜਾਬੀ ਸਮਝਦੇ ਹਾਂ, ਤਾਂ ਇਹ ਆਏਂ ਆ ਵੀ ਜੇ ਉੱਥੇ ਕਰੀਬ ਕਿਤੇ ਹਸਪਤਾਲ ਹੁੰਦਾ, ਚਾਲੂ ਹੁੰਦਾ ਹਸਪਤਾਲ, ਤਾਂ ਉੱਥੇ ਇਹਨਾਂ ਛੇਤੀ ਕੀ ਆ ਬੱਚੇ ਬਚ ਜਾਂਦੇ। ਹਸਪਤਾਲ ਨਾ ਹੋਣ ਕਾਰਨ ਵੀ ਦਿੱਕਤ ਆਈ ਆ। ਅਤੇ ਦੂਜਾ ਨੰਬਰ ਜਿਹੜੇ ਰੋਡ ਆ ਇਹ ਖੁੱਲ੍ਹੇ ਹੈ ਨਹੀਂ ਸੀ, ਭੀੜੇ ਰੋਡ ਆ ਗਏ, ਜਿੱਥੇ ਹੁਣ ਆਪਾਂ ਕਹਿ ਦਈਏ ਵੀ ਦੋ ਟਰੱਕ ਲੰਘਣੇ ਉੱਥੇ ਇੱਕੋ ਹੀ ਲੰਘਦਾ ਸੀ, ਤਾਂ ਅੱਗੋਂ ਜਦੋਂ ਸਾਧਨ ਆ ਗਿਆ ਤਾਂ ਐਕਸੀਡੈਂਟ ਹੀ ਹੋਊਗਾ, ਹੋਰ ਕੀ ਹੋਊਗਾ। ਇਹ ਸਰਕਾਰਾਂ ਨੂੰ ਪਹਿਲਾਂ ਦੇਖਣਾ ਚਾਹੀਦਾ। ਜਿਹੜੀਆਂ ਹੁਣ ਜਾਨਾਂ ਚਲੀਆਂ ਗਈਆਂ, ਹੁਣ ਉਹਨਾਂ ਦਾ ਕਸੂਰਵਾਰ ਕੌਣ ਆ? ਤਾਂ ਹੁਣ ਬਈ ਅੱਜ ਦੇ ਵਿਚਾਰ ਤੁਹਾਡੇ ਸਾਂਝੇ ਜ਼ਰੂਰ ਕਰਨੇ ਸੀ, ਜਿਹੜੇ ਕਿ ਮਾਸੂਮ ਬੱਚਿਆਂ ਨੂੰ ਲੈ ਕੇ ਇਹ ਘਟਨਾ ਵਾਪਰੀ ਆ, ਮੰਦਭਾਗੀ ਖਬਰ ਸੀ। ਤਾਂ ਜਿੱਥੋਂ ਤੱਕ ਵੀਡੀਓ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਟੌਪਿਕ 'ਤੇ, ਧੰਨਵਾਦ।